ਤੁਸੀਂ ਦੇਖ ਰਹੇ SMZ News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਗੱਲਬਾਤ ਕਰਾਂਗੇ ਅਰਵਿੰਦ ਕੇਜਰੀਵਾਲ ਨੂੰ ਵੱਡੀ ਰਾਹਤ ਮਿਲੀ ਹੈ ਤੇ ਨਾਲ ਹੀ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਹੈ ਤੇ ਅਮਰੀਕਾ ਦੇ ਵਿੱਚ ਜੋ ਬਾਈਡਨ ਦੇ ਉੱਤੇ ਬੜੇ ਹੀ ਗੰਭੀਰ ਦੋਸ਼ ਲੱਗੇ ਨੇ, ਇਹਨਾਂ ਦੇ ਬਾਰੇ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਭੁਪਿੰਦਰ ਜੀ।
ਜੀ ਵਰਿੰਦਰ ਜੀ, Aam Aadmi Party ਦੇ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਕਾਫੀ ਲੰਮੇ ਸਮੇਂ ਤੋਂ, ਤਕਰੀਬਨ 40 ਦਿਨਾਂ ਤੋਂ ਤਿਹਾੜ ਜੇਲ੍ਹ ਦੇ ਵਿੱਚ ਬੰਦ ਸੀਗੇ ਤੇ ਅੱਜ ਉਹਨਾਂ ਨੂੰ ਵੱਡੀ ਰਾਹਤ ਮਿਲੀ ਹੈ ਤੇ ਉਹਨਾਂ ਨੂੰ ਜਿਹੜੀ ਆ ਅੰਤਰਿਮ ਜ਼ਮਾਨਤ ਦਿੱਤੀ ਗਈ ਹੈ 1 ਜੂਨ ਤੱਕ। ਤੇ ਤੁਸੀਂ ਕਿਵੇਂ ਦੇਖਦੇ ਹੋ ਤੇ ਕੀ ਲੱਗਦਾ ਵੀ ਹੁਣ ਚੋਣ ਪ੍ਰਚਾਰ ਦੇ ਵਿੱਚ ਤੇਜ਼ੀ ਆਵੇਗੀ ਤੇ ਸਿਆਸਤ ਦੇ ਵਿੱਚ ਕੀ ਫਰਕ ਪਵੇਗਾ?
ਦੇਖੋ, 21 ਮਾਰਚ ਨੂੰ ਇਹਨਾਂ ਨੂੰ ਅਰੈਸਟ ਕੀਤਾ ਗਿਆ ਪਿਛਲੇ 10 ਦਿਨਾਂ ਤੋਂ ਅਦਾਲਤ ਦੇ ਵਿੱਚ ਇਸ ਚੀਜ਼ ਦੀ ਗੱਲਬਾਤ ਚੱਲ ਰਹੀ ਸੀ ਕਿ ਜ਼ਮਾਨਤ ਦਿੱਤੀ ਜਾਵੇ, ਇੰਟਰਿਮ ਜ਼ਮਾਨਤ। ਵੈਸੇ 7 ਮਈ ਨੂੰ ਇਹਨਾਂ ਨੇ ਈਡੀ ਨੂੰ ਹਿੰਟ ਦੇ ਦਿੱਤੇ ਸੀ ਅਦਾਲਤ ਨੇ ਕਿ ਇੰਟਰਿਮ ਜ਼ਮਾਨਤ ਲਈ ਤਿਆਰ ਹੋ, ਅਸੀਂ ਦੇ ਸਕਦੇ ਹਾਂ। ਸੋ ਅਰੈਸਟ ਹੋਣ ਤੋਂ ਪਹਿਲਾਂ, ਜਦੋਂ ਇਹ ਅਰੈਸਟ ਹੋਏ ਨੇ ਅਰਵਿੰਦ ਕੇਜਰੀਵਾਲ, ਪਹਿਲਾਂ ਈਡੀ ਨੇ 9 ਨੋਟਿਸ ਭੇਜੇ ਸੀ ਇਹਨਾਂ ਨੂੰ ਵੀ ਆਓ, ਤੁਹਾਡੇ ਤੋਂ ਪੁੱਛਗਿੱਛ ਕਰਨੀ ਹੈ। ਅੰਦਾਜ਼ਾ ਇਹਨਾਂ ਨੂੰ ਖਾਸਾ ਪਹਿਲਾਂ ਤੋਂ ਸੀਗਾ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਕਿ ਅਰੈਸਟ ਕਰ ਸਕਦੀ ਹੈ ਈਡੀ। ਬਿਲਕੁਲ ਸਹੀ ਸਾਬਤ ਹੋਇਆ, ਅਰੈਸਟ ਕੀਤਾ ਗਿਆ। ਹੁਣ ਜਿਸ ਤਰੀਕੇ ਦੇ ਨਾਲ ਅਦਾਲਤ ਦੇ ਵਿੱਚ ਮੰਗ ਕੀਤੀ ਗਈ, ਜਿਹੜੇ ਆਪਾਂ ਈਡੀ ਦੀ ਗੱਲ ਕਰੀਏ ਤੇ ਈਡੀ ਵੱਲੋਂ ਜਿਹੜੇ ਸਾਡੇ ਦੇਸ਼ ਦੇ ਸੋਲੀਸਿਟਰ ਜਨਰਲ ਨੇ ਤੁਸ਼ਾਰ ਮਹਿਤਾ, ਉਹ ਤੇ ਨਾਲ ਐਡੀਸ਼ਨਲ ਸੋਲੀਸਿਟਰ ਜਨਰਲ ਜਿਹੜੇ ਨੇ ਐਸਵੀ ਰਾਜੂ, ਉਹ ਅਪੀਅਰ ਹੋਏ ਸੀ। ਉਹਨਾਂ ਨਾਲ ਗੱਲਬਾਤ ਹੋਈ ਹੈ, ਉਹਨਾਂ ਨਾਲ ਦਲੀਲਾਂ ਚੱਲੀਆਂ ਨੇ। ਦੇਖੋ, ਜਿਸ ਢੰਗ ਨਾਲ ਇਹਨਾਂ ਨੂੰ ਇੰਟਰਿਮ ਜ਼ਮਾਨਤ ਦਿੱਤੀ ਗਈ ਹੈ। ਇੰਟਰਿਮ ਜ਼ਮਾਨਤ ਦਾ ਮਤਲਬ ਹੁੰਦਾ ਟੈਂਪਰੇਰੀ ਜ਼ਮਾਨਤ। ਇੱਕ ਹੁੰਦੀ ਹੈ ਰੈਗੂਲਰ ਬੇਲ। ਰੈਗੂਲਰ ਬੇਲ ਹੁੰਦੀ ਹੈ ਜਿਹੜੀ, ਉਹ ਪੱਕੀ ਹੁੰਦੀ ਹੈ, ਉਹਦੇ 'ਚ ਠੀਕ ਹੈ ਕੁਝ ਕੰਡੀਸ਼ਨਸ ਹੁੰਦੀਆਂ ਨੇ, ਜਦੋਂ ਅਦਾਲਤ ਬੁਲਾਵੇ ਉਦੋਂ ਆਉਣਾ ਪੈਂਦਾ। ਇੰਟਰਿਮ ਬੇਲ ਜਿਹੜੀ ਹੁੰਦੀ, ਕੱਚੀ ਜ਼ਮਾਨਤ, ਪਾਰਟਿਕੂਲਰ ਟਾਈਮ ਦੇ ਲਈ, ਕੁਝ ਸਮੇਂ ਦੇ ਲਈ ਦਿੱਤੀ ਜਾਂਦੀ ਹੈ। ਸੋ ਅਦਾਲਤ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀਗਾ ਕਿ ਇਹ ਕੋਈ ਬਹੁਤ ਵੱਡੇ ਕ੍ਰਿਮੀਨਲ ਨਹੀਂ ਹੈਗੇ ਅਰਵਿੰਦ ਕੇਜਰੀਵਾਲ, ਕੋਈ ਬਹੁਤ ਵੱਡੇ ਆਫੈਂਡਰ ਨਹੀਂ ਹੈਗੇ ਕਿ ਜਿਨ੍ਹਾਂ ਨੂੰ ਜ਼ਮਾਨਤ ਨਾ ਦਿੱਤੀ ਜਾ ਸਕੇ, ਕਿਉਂਕਿ ਈਡੀ ਵੱਲੋਂ ਲਗਾਤਾਰ ਇਹ ਗੱਲਾਂ ਕਹੀਆਂ ਜਾ ਰਹੀਆਂ ਸੀ, ਐਨਫੋਰਸਮੈਂਟ ਡਾਇਰੈਕਟਰ ਵੱਲੋਂ ਆਪਣੇ ਜਿਹੜੇ ਸੋਲੀਸਿਟਰ ਜਨਰਲ, ਆਪਣੇ ਲਾਇਰ ਦੇ ਥਰੂ ਕਿ ਦੇਖੋ ਵੀ ਇਹ ਅਗਰ ਤੁਸੀਂ ਜ਼ਮਾਨਤ ਦੇ ਦਿੰਦੇ ਹੋ ਤੇ ਕੱਲ੍ਹ ਨੂੰ ਬਹੁਤ ਸਾਰੇ ਜਿਹੜੇ ਹੈਗੇ ਆ ਪੋਲੀਟੀਕਲ ਲੋਕ, ਉਹ ਜ਼ਮਾਨਤ ਮੰਗਣਗੇ, ਕਿਉਂਕਿ ਜਿਹੜਾ PMLA ਹੈਗਾ, Prevention of Money Laundering Act ਹੈ, ਇਹ ਬੜਾ ਖਤਰਨਾਕ ਐਕਟ ਹੈ। ਜ਼ਮਾਨਤ ਕਹਿੰਦੇ ਇਹਦੇ 'ਚ ਨਹੀਂ ਮਿਲ ਸਕਦੀ, ਇਹ ਤੇ ਕਾਨੂੰਨ ਤੋਂ ਬਾਹਰ ਦੀ ਗੱਲ ਹੋਊਗੀ।
ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਇਹ ਵੀ ਗੱਲ ਕੀਤੀ ਹੈ ਕਿ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ 'ਚ ਬੰਦ ਨੇ
ਜੀ,
ਉਹ ਵੀ ਜ਼ਮਾਨਤ ਦੀ ਮੰਗ ਕਰਨਗੇ। ਅਦਾਲਤ ਨੇ ਕਿਹਾ, ਦੇਖੋ, ਦੋ ਚੀਜ਼ਾਂ ਬੜੀਆਂ ਫਰਕ ਹੈ, PMLA act ਲੱਗਿਆ ਔਰ NSA ਲੱਗਿਆ, ਦੋਨਾਂ 'ਚ ਬਹੁਤ ਵੱਡਾ ਫਰਕ ਹੈ, ਦੋਨਾਂ 'ਚ ਬਹੁਤ ਵੱਡਾ ਫਰਕ ਹੈ। ਔਰ ਦੂਸਰੀ ਗੱਲ ਹੈ ਕਿ ਇਹ ਕੋਈ ਬਹੁਤ ਵੱਡੇ ਕ੍ਰਾਈਮ ਨਹੀਂ ਕੀਤਾ ਹੋਇਆ ਇਹਨਾਂ ਨੇ, ਅਰਵਿੰਦ ਕੇਜਰੀਵਾਲ ਨੇ ਖੈਰ, ਜੋ ਇਹਨਾਂ ਦੇ ਵਕੀਲ ਨੇ ਅਭਿਸ਼ੇਕ ਸਿੰਘਵੀ ਨੇ ਗੱਲ ਕੀਤੀ ਕਿ ਸਾਨੂੰ ਜੀ 5 ਜੂਨ ਤੱਕ ਜ਼ਮਾਨਤ ਦਿੱਤੀ ਜਾਵੇ, ਤਾਂ ਜੋ 1 ਜੂਨ ਨੂੰ ਜਿਹੜੇ ਹੈਗੇ ਆ ਇਲੈਕਸ਼ਨ ਨੇ ਤੇ 4 ਜੂਨ ਨੂੰ ਰਿਜ਼ਲਟ ਹੈ, ਤੇ 5 ਜੂਨ ਤੱਕ ਤੁਸੀਂ, 4 ਜੂਨ ਤੱਕ ਤੁਸੀਂ ਦੇ ਦਿਓ ਜ਼ਮਾਨਤ, ਕੋਈ ਗੱਲ ਨਹੀਂ, 5 ਜੂਨ ਨੂੰ ਆਪਣੇ ਦੁਬਾਰਾ ਆ ਜਾਣਗੇ ਜੇਲ੍ਹ ਦੇ ਵਿੱਚ, ਸਰੈਂਡਰ ਕਰ ਦੇਣਗੇ ਆਪਣੇ ਆਪ ਨੂੰ ਦੁਬਾਰਾ, ਉਹ ਆਪਣੇ ਆਪ ਨੂੰ ਉੱਥੇ ਲੈ ਆਉਣਗੇ ਜੇਲ੍ਹ ਦੇ ਵਿੱਚ।
ਜੀ।
ਪਰ ਉਹ ਕਹਿੰਦੇ ਵੀ ਨਹੀਂ, ਤੁਸੀਂ ਇੰਨੇ 'ਚ ਖੁਸ਼ ਹੋ ਜਾਓ ਵੀ ਅਸੀਂ 1 ਜੂਨ ਤੱਕ, ਅਦਾਲਤ ਨੇ ਕਹਿੰਦੇ ਵੀ ਅਸੀਂ 1 ਜੂਨ ਤੱਕ ਹੀ ਦੇ ਸਕਦੇ ਹਾਂ ਜ਼ਮਾਨਤ। ਔਰ ਜਿਸ ਤਰੀਕੇ ਦੇ ਨਾਲ ਉੱਥੇ ਇਹ ਵੀ ਗੱਲ ਹੋਈ ਹੈ ਕਿ ਪੂਰੀ ਤਰ੍ਹਾਂ ਨਾਲ ਅਫੈਂਡ ਕੀਤਾ, ਨਹੀਂ ਜੀ ਨਹੀਂ, ਈਡੀ ਨੇ ਪੂਰਾ ਕਿ ਨਹੀਂ ਜੀ ਨਹੀਂ, ਇਹ ਨਹੀਂ, ਆਪਣੇ ਨੁਕਤਾਚੀਨੀ ਜਿਸ ਢੰਗ ਨਾਲ ਈਡੀ ਨੇ ਵੱਲੋਂ ਕੀਤੀ ਗਈ ਹੈ ਵੀ ਨਹੀਂ ਇਹ ਹੋ ਨਹੀਂ ਸਕਦਾ ਜੀ, ਇਦਾਂ ਨਹੀਂ ਹੋ ਸਕਦਾ ਜੀ, ਉੱਦਾਂ ਨਹੀਂ ਹੋ ਸਕਦਾ। ਪਰ ਦੇਖੋ, ਅਦਾਲਤ ਨੇ ਕਿਹਾ ਕਿ 2022 ਦੇ ਵਿੱਚ ਤੁਸੀਂ ਰਜਿਸਟਰਡ ਕੀਤਾ ਕੇਸ, ਅਰੈਸਟ ਤੁਸੀਂ 2024 ਚ ਕੀਤਾ, ਇਹਨਾਂ 1.5-2 ਸਾਲਾਂ ਦੇ ਵਿੱਚ ਕੋਈ ਤੁਹਾਨੂੰ ਤੁਸੀਂ ਜਿਹੜਾ ਹੈਗਾ ਅਰੈਸਟ ਨਹੀਂ ਕੀਤਾ, ਕਿਉਂਕਿ 2022 ਦਾ ਰਜਿਸਟਰਡ ਹੈ FIR ਤੇ 1.5-2 ਸਾਲ ਬਾਅਦ ਅਰੈਸਟ ਕੀਤਾ, ਤੇ ਹੁਣ ਤੁਹਾਨੂੰ 21 ਦਿਨਾਂ 'ਚ ਕੀ ਫਰਕ ਪੈ ਜਾਊਗਾ ਇਹਨਾਂ ਨੂੰ ਤੁਸੀਂ ਆਪਣਾ ਠੀਕ ਹੈ, ਇਹਨਾਂ ਨੇ ਜਾਣਾ ਹੈਗਾ।
ਜੀ?
ਹਾਲਾਂਕਿ ਦੇਖੋ, ਅਦਾਲਤ ਨੇ ਕੁਝ ਚੀਜ਼ਾਂ ਕਹੀਆਂ ਨੇ ਕਿ ਇਹ ਆਪਣੇ ਜਿਹੜੇ ਮੁੱਖ ਮੰਤਰੀ ਦੇ ਅਹੁਦੇ ਦੀ ਜਿਹੜੀ ਹੈਗੀ ਆ ਉਹ ਅਫੀਸ਼ੀਅਲ ਡਿਊਟੀਆਂ ਨਹੀਂ ਨਿਭਾ ਸਕਦੇ, ਠੀਕ ਹੈ, ਔਰ ਜਿਸ ਤਰੀਕੇ ਨਾਲ ਸੀਐਮ ਦੀ ਕਪੈਸਿਟੀ ਦੇ ਨਾਲ ਜਿਹੜਾ ਹੈਗਾ ਉਹ ਕੰਮ ਨਹੀਂ ਕਰ ਸਕਣਗੇ। ਇਹਦੇ ਬਾਰੇ ਨਾ ਪੂਰਾ ਜਿਹੜਾ ਹੈਗਾ ਜੱਜਮੈਂਟ ਜਿਹੜੀ ਹੈਗੀ ਆ, ਜੋ ਉੱਥੇ ਕਨਵਰਸੇਸ਼ਨ ਹੋਈ ਹੈ ਵਕੀਲਾਂ ਦੇ ਵਿੱਚ, ਜੋ ਅਦਾਲਤ ਨੇ ਆਰਡਰ ਕੀਤੇ ਨੇ, ਉਹ ਸ਼ਾਮ ਤੱਕ ਅਪਲੋਡ ਹੋਊਗੀ ਵੈਬਸਾਈਟ ਦੇ ਉੱਤੇ, ਤੇ ਫਿਰ ਪੂਰੀ ਡਿਟੇਲ ਪਤਾ ਲੱਗੂਗੀ ਕੀ ਹੈ। ਇਹ ਤੇ ਜਿਸ ਢੰਗ ਨਾਲ ਉੱਪਰੋਂ ਉੱਪਰੋਂ ਗੱਲਾਂ ਜੋ ਸਾਹਮਣੇ ਆਈਆਂ ਨੇ, ਜੋ ਮੀਡੀਆ ਦੇ ਰਾਹੀਂ ਪਤਾ ਲੱਗੀਆਂ ਨੇ ਜਾਂ ਪ੍ਰੈਸ ਕਾਨਫਰੰਸ ਹੋਈ ਹੈ, ਉਹਦੇ ਥਰੂ ਅਸੀਂ ਗੱਲਬਾਤ ਕਰ ਰਹੇ ਹਾਂ। ਦੇਖੋ, ਦੋ ਕੇਸ ਲੱਗੇ ਹੋਏ ਆ ਇਸ ਵੇਲੇ, ਜੇ ਆਪਾਂ ਕਹੀਏ ਨਾ ਸੁਪਰੀਮ ਕੋਰਟ ਦੇ ਵਿੱਚ ਦੋ ਕੇਸ ਨੇ। ਪਹਿਲਾਂ ਹਾਈ ਕੋਰਟ 'ਚ ਇਹਨਾਂ ਨੇ ਇਸ ਬੇਲ ਨੂੰ ਲੈ ਕੇ ਲਾਇਆ ਸੀ, ਹਾਈ ਕੋਰਟ ਤੋਂ ਬਾਅਦ ਫਿਰ ਸੁਪਰੀਮ ਕੋਰਟ 'ਚ ਗਏ ਨੇ ਇਸ ਬੇਲ ਨੂੰ ਲੈ ਕੇ, ਹੈ ਨਾ, ਜਿਹੜਾ ਇਹ ਹੈਗਾ ਮਨੀ ਲਾਂਡਰਿੰਗ ਐਕਟ ਹੈਗਾ, ਸ਼ਰਾਬ ਨੀਤੀ ਘੋਟਾਲਾ, ਦਿੱਲੀ ਆਬਕਾਰੀ ਨੀਤੀ ਨੂੰ ਲੈ ਕੇ। ਔਰ ਦੂਸਰਾ ਇਹ ਜਿਹੜੀ ਅਰੈਸਟ ਕੀਤੀ ਗਈ ਹੈ, ਅਰੈਸਟ ਨੂੰ ਲੈ ਕੇ ਇਹਨੂੰ ਚੈਲੰਜ ਕੀਤਾ ਗਿਆ ਹੈਗਾ ਕੋਰਟ ਦੇ ਵਿੱਚ। ਇਹਦੀ ਹਲੇ ਤਰੀਕ ਅੱਗੇ ਪੈਣੀ ਹੈਗੀ ਹੈ। ਇਹ ਵੀ ਕੇਸ ਹੈਗਾ ਅਲੱਗ, ਦੋ ਅਲੱਗ-ਅਲੱਗ ਕੇਸ ਲੱਗੇ ਹੋਏ ਨੇ ਇਸ ਵੇਲੇ ਤੱਕ। ਦੇਖੋ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇੱਥੋਂ ਤੱਕ ਕਿ ਜਿਸ ਤਰੀਕੇ ਦੇ ਨਾਲ ਇਹ ਗੱਲ ਕੀਤੀ ਗਈ ਹੈ ਕਿ ਦੇਖੋ, ਨਾ ਤੇ ਈਡੀ ਕਹਿੰਦਾ ਵੀ ਨਾ ਤੇ ਇਹਨਾਂ ਦਾ ਕੋਈ ਇਹਨਾਂ ਨੇ ਕੰਪੇਨ ਕਰਨ ਵਾਸਤੇ ਜ਼ਮਾਨਤ ਲੈਣੀ ਹੈ, ਨਾ ਤੇ ਇਹਨਾਂ ਦਾ ਕੋਈ ਫੰਡਾਮੈਂਟਲ ਰਾਈਟ ਹੈ, ਨਾ ਫੰਡਾਮੈਂਟਲ ਰਾਈਟ ਹੈਗਾ ਔਰ ਨਾ ਹੀ ਇਹ ਕਨਸਟੀਟਿਊਸ਼ਨ ਰਾਈਟ ਹੈ, ਨਾ ਲੀਗਲ ਰਾਈਟ ਹੈ ਕਿ ਕੰਪੇਨ ਵਾਸਤੇ ਤੁਸੀਂ ਇਹਨਾਂ ਨੂੰ ਬੇਲ ਦੇ ਦਿਓ, ਇੰਟਰਿਮ ਬੇਲ ਦੇ ਦਿਓ। ਇਹ ਤੇ ਇਕੁਐਲਿਟੀ ਨਹੀਂ ਹੈਗੀ। ਇਹ ਤੇ ਬਾਕੀ ਜਿਹੜੇ ਹੈਗੇ ਆ, ਇਹ ਤੇ ਮਤਲਬ ਕਿ ਜਿਸ ਢੰਗ ਨਾਲ ਇਕੁਅਲੀ ਜਿਹੜਾ ਬਿਹੇਵ ਕੀਤਾ ਜਾਣਾ, ਚਾਹੇ ਉਹ ਸੀਐਮ ਹੈ, ਚਾਹੇ ਕੋਈ ਆਮ ਨਾਗਰਿਕ ਹੈ, ਇਸ ਐਕਟ ਦੇ ਥਰੂ ਇਕੁਅਲੀ ਟਰੀਟ ਕੀਤਾ ਜਾਣਾ ਚਾਹੀਦਾ। ਸੋ ਜਿਸ ਢੰਗ ਨਾਲ ਮੈਂ ਪਹਿਲਾਂ ਦੱਸਿਆ ਤੇ ਅਦਾਲਤ ਨੇ ਤੇ ਕਿ ਕੋਈ ਹਾਰਡਕੋਰ ਕ੍ਰਿਮੀਨਲ ਤੇ ਹੈ ਨਹੀਂਗੇ। ਔਰ ਐਗਜ਼ਾਮਪਲਾਂ ਜਿਸ ਢੰਗ ਨਾਲ ਇਹਨਾਂ ਨੇ ਦਿੱਤੀਆਂ ਸੀਗੀਆਂ ਈਡੀ ਨੇ ਕਿ ਭਾਈ ਇਹਦੇ ਤੇ ਦੂਸਰੇ ਜਿਹੜੇ ਹੈਗੇ ਨੇ ਪੋਲੀਟੀਸ਼ੀਅਨ, ਉਹ ਵੀ ਇਸ ਦਾ ਰੈਫਰੈਂਸ ਦੇ ਕੇ ਕੱਲ ਨੂੰ ਆਪਣੇ ਰੈਮਡੀ ਲੈ ਸਕਦੇ ਨੇ, ਰਿਲੀਫ ਲੈ ਸਕਦੇ ਨੇ ਕੋਰਟ ਦੇ ਵਿੱਚੋਂ। ਸੋ 21 ਦਿਨਾਂ ਦੀ ਜਿਹੜੀ ਬੇਲ ਜਿਹੜੀ ਹੈਗੀ ਹੈ, ਇਹ ਦਿੱਤੀ ਗਈ ਹੈਗੀ ਹੈ। ਤਾਂ 21 ਦਿਨਾਂ ਦੀ ਬੇਲ ਦੇ ਵਿੱਚ ਦੇਖੋ, ਇਹਦੇ ਵਿੱਚ ਕੀ ਹੈ ਕਿ ਪ੍ਰੈਸ ਕਾਨਫਰੰਸ ਹੋਈ ਹੈ। ਬੀਬੀ ਆਰੂਸ਼ੀ ਜਿਹੜੇ ਮੰਤਰੀ ਨੇ ਦਿੱਲੀ ਗਵਰਨਮੈਂਟ ਦੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਬੜੀ ਖੁਸ਼ੀ ਜ਼ਾਹਿਰ ਕੀਤੀ ਹੈ। ਔਰ ਜਿਸ ਤਰੀਕੇ ਦੇ ਨਾਲ ਹੁਣ ਕੰਪੇਨ ਕਰਨਗੇ ਇਹ ਅਲੱਗ-ਅਲੱਗ, ਹਾਲਾਂਕਿ ਜਦ ਆਪ ਐਜ਼ ਏ ਮਤਲਬ ਇਲੈਕਸ਼ਨ ਦੇ ਵਿੱਚ ਇਹਨਾਂ ਨੇ ਪਾਰਟਿਸਿਪੇਟ ਨਹੀਂ ਕਰਨਾ, ਐਮਪੀ ਦੇ ਇਲੈਕਸ਼ਨ 'ਚ ਆਪ ਉਮੀਦਵਾਰ ਨਹੀਂ ਹੈਗੇ, ਪਰ Punjab 'ਚ ਵੀ ਜਾਣਗੇ, ਬਾਕੀ ਜਗ੍ਹਾ ਤੇ ਵੀ ਜਾਣਗੇ, ਕੰਪੇਨ 'ਚ ਹਿੱਸਾ ਲੈਣਗੇ। ਔਰ ਇਹ 21 ਦਿਨਾਂ ਤੋਂ ਬਾਅਦ ਜੋ ਹੈਗਾ 1-2 ਜੂਨ ਨੂੰ ਇਹ ਵਾਪਸ ਜੋ ਹੈ ਜੇਲ੍ਹ ਦੇ ਵਿੱਚ ਚਲੇ ਜਾਣਗੇ, ਜਿਸ ਢੰਗ ਨਾਲ ਅਦਾਲਤ ਦਾ ਹੁਕਮ ਹੈਗਾ। ਹਾਲਾਂਕਿ ਆਪਣੇ ਲੁਧਿਆਣੇ ਤੋਂ ਵੀ ਜੋ ਇੱਕ ਮੈਂ ਦੇਖ ਰਿਹਾ ਸੀਗਾ ਆਡੀਓ, ਸਾਡੇ ਪੱਤਰਕਾਰ ਨੇ ਬਾਈਟ ਕਰਕੇ ਲਿਆਏ ਨੇ, ਔਰ ਜਿਹਦੇ 'ਚ ਦੱਸਿਆ ਗਿਆ ਬਿੱਟੂ ਅੱਜ ਨਾਮਜ਼ਦਗੀ ਭਰਨੀ ਸੀਗੀ ਬਿੱਟੂ ਹੋਰਾਂ ਨੇ, ਤੇ ਉੱਥੇ ਬਿੱਟੂ ਹੋਰਾਂ ਤੋਂ ਵੀ ਸਵਾਲ ਪੁੱਛਿਆ ਗਿਆ ਤੇ ਬਿੱਟੂ ਕਹਿੰਦੇ ਜੀ ਚੋਰ ਉਚੱਕਿਆਂ ਨੂੰ ਤੇ ਬੇਲ ਮਿਲ ਹੀ ਜਾਂਦੀ ਹੈ, ਵੀ ਮਿਲ ਗਈ ਹੈ, ਤੇ ਇਹ ਤੇ ਆਪਣੇ ਕਿਸੇ ਹੋਰ ਕੇਸ ਦੇ ਵਿੱਚ ਅੰਦਰ ਹੋਣਗੇ। ਸੋ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਸਟੇਟਮੈਂਟਸ ਨੇ ਦੂਸਰੀਆਂ ਪਾਰਟੀਆਂ ਵੱਲੋਂ, ਜਿਹੜੀਆਂ ਅਹੁਦੇਦਾਰ ਹੈਗੇ ਨੇ, ਜਿਹੜੇ ਸਿਆਸਤਦਾਨ ਹੈਗੇ ਨੇ, ਆਪਣੇ ਤਰੀਕੇ ਨਾਲ ਆਪਣੀਆਂ ਜਿਹੜੀਆਂ ਉਹ ਸਟੇਟਮੈਂਟ ਹੈ, ਟਿੱਪਣੀਆਂ ਜਿਹੜੀਆਂ ਹੈਗੀਆਂ ਨੇ, ਉਹ ਜਾਰੀ ਰੱਖ ਰਹੇ ਨੇ। ਸੋ ਇਸ ਵੇਲੇ ਜਿਸ ਤਰੀਕੇ ਦੇ ਨਾਲ ਪੂਰਾ ਅੱਜ ਦਾ ਜਿਹੜਾ ਦਿਨ ਹੈਗਾ, ਸਿਆਸਤ ਦੇ ਵਿੱਚ ਇੱਕ ਵੱਡਾ ਦਿਨ ਹੈਗਾ। ਅਰਵਿੰਦ ਕੇਜਰੀਵਾਲ ਬਾਹਰ ਆਏ ਨੇ, ਵਰਕਰ ਜਿਹੜੇ ਨੇ Aam Aadmi Party ਦੇ ਬੜੀ ਉਹਨਾਂ ਨੇ ਨੱਚੇ ਨੇ, ਖੁਸ਼ੀਆਂ ਮਨਾਈਆਂ ਨੇ ਔਰ ਦੱਸਿਆ ਕਿ ਇਹ ਸੱਤਿਆਮੇਵ ਜਯਤੇ, ਸੱਚ ਦੀ ਜਿਹੜੀ ਹੈਗੀ ਆ ਉਹ ਜਿੱਤ ਹੋਈ ਹੈ ਸੋ ਇਹ ਜਿਹੜੀ ਅੱਜ ਦਾ ਦਿਨ ਹੈਗਾ ਤੇ ਆਪਣੇ ਜੇ ਆਪਾਂ ਕਹੀਏ ਸਿਆਸਤ ਦੇ ਵਿੱਚ ਵੱਡਾ ਦਿਨ ਹੈ, ਅਰਵਿੰਦ ਕੇਜਰੀਵਾਲ ਨੂੰ 1 ਜੂਨ ਤੱਕ ਇੰਟਰਿਮ ਬੇਲ ਜਿਹੜੀ ਹੈ ਉਹ ਮਿਲ ਗਈ ਹੈ।
ਜੀ। ਜੀ।
ਵਰਿੰਦਰ ਜੀ, ਅੰਮ੍ਰਿਤਪਾਲ ਸਿੰਘ ਵਾਰਸ Punjab ਦੇ ਜਥੇਬੰਦੀ ਦੇ ਮੁਖੀ ਨੇ। ਅੰਮ੍ਰਿਤਪਾਲ ਸਿੰਘ ਲੰਮੇ ਸਮੇਂ ਤੋਂ, ਕਹਿ ਲਈਏ ਸਵਾ ਕੁ ਸਾਲ ਹੋ ਗਿਆ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹ ਉਮੀਦਵਾਰ ਵੀ ਕਹੇ ਜਾ ਰਹੇ ਨੇ ਸ਼੍ਰੀ ਖਡੂਰ ਸਾਹਿਬ ਤੋਂ ਵੀ ਉਹ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਨੇ ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਉਤਰ ਰਹੇ ਨੇ, ਤੇ ਉਹਨਾਂ ਨੇ ਅਦਾਲਤ ਦੇ ਵਿੱਚ, ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ ਕਿ ਉਹਨਾਂ ਨੂੰ ਜ਼ਮਾਨਤ ਦਿੱਤੀ ਜਾਵੇ। ਤੇ ਤੁਹਾਡਾ ਕੀ ਕਹਿਣਾ ਹੈ ਤੇ ਮਸਲਾ ਕੀ ਪੂਰਾ?
ਦੇਖੋ, 7 ਦਿਨਾਂ ਦੀ ਉਹਨਾਂ ਨੇ ਸਮਾਂ ਮੰਗਿਆ ਅਦਾਲਤ ਤੋਂ, Punjab ਐਂਡ ਹਰਿਆਣਾ ਹਾਈ ਕੋਰਟ ਤੋਂ, ਕਿ ਉਹਨਾਂ ਨੇ ਨਾਮਜ਼ਦਗੀ ਦਾ ਕਾਗਜ਼ ਦਾਖਲ ਕਰਨੇ ਆ। ਪਤਾ ਹੀ ਹੈ ਕਿ ਉਹ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨ ਜਾ ਰਹੇ ਨੇ ਤੇ ਉਹਨਾਂ ਨੇ ਨਾਮਜ਼ਦਗੀ ਵਾਸਤੇ ਵੀ ਉਹਨਾਂ ਨੂੰ ਕਾਗਜ਼ ਜਿਹੜੇ ਦਾਖਲ ਕਰਨੇ ਆ, ਇਹਦੇ ਵਾਸਤੇ ਉਹਨੂੰ 7 ਦਿਨਾਂ ਦਾ ਸਮਾਂ ਦਿੱਤਾ ਜਾਵੇ। ਪਰ ਮਾਨਯੋਗ ਅਦਾਲਤ ਨੇ ਇਹ ਜਿਹੜੀ ਕਹਿ ਦਿੱਤਾ ਹੈ ਕਿ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੇ ਉਹ ਸਾਰੀ ਜ਼ਿੰਮੇਵਾਰੀ ਨਿਭਾਉਣਗੇ, ਉਹਨਾਂ ਦੇ ਕਾਗਜ਼ ਦਾਖਲ ਕਰਨ ਦੇ ਵਿੱਚ ਪੂਰੀ ਉਹਨਾਂ ਦੀ ਹੈਲਪ ਕਰਨਗੇ ਤੇ ਉਹ ਜੇਲ੍ਹ ਦੇ ਵਿੱਚੋਂ ਜਿਹੜੇ ਹੈਗੇ ਉਹ ਆਪਣਾ ਪੂਰਾ ਪ੍ਰੋਸੈਸ ਜਿਹੜਾ ਹੈ ਕੰਪਲੀਟ ਕਰਨਗੇ ਔਰ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ। ਔਰ ਜਿਸ ਢੰਗ ਨਾਲ ਪਹਿਲਾਂ ਵੀ ਅਸੀਂ ਪਹਿਲੇ ਪ੍ਰੋਗਰਾਮਾਂ 'ਚ ਵੀ ਗੱਲ ਕੀਤੀ ਹੈ ਕਿ ਜਿਹੜੀਆਂ ਪੰਥਕ ਪਾਰਟੀਆਂ ਨੇ, ਮੈਨੂੰ ਜਿੱਥੋਂ ਤੱਕ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਫੈਸਲਾ ਵੀ ਲੈ ਸਕਦੀਆਂ ਨੇ, ਵੱਡਾ ਫੈਸਲਾ ਵੀ ਲੈ ਸਕਦੀਆਂ ਨੇ। ਹੋ ਸਕਦਾ ਹੈ ਕਿ ਉਹ ਪੂਰਾ ਸਮਰਥਨ ਦੇ ਦੇਣ ਆਪਣੇ ਉਮੀਦਵਾਰ ਦੀ ਬਜਾਏ ਉਹ ਕਹਿਣ ਕਿ ਪੂਰਾ ਜਿੰਨੀਆਂ ਹੈਗੀਆਂ ਬਈ ਵੋਟਰਾਂ ਨੂੰ ਵੀ ਇਹਨਾਂ ਦਾ ਪੂਰਾ ਤਰ੍ਹਾਂ ਸਮਰਥਨ ਕੀਤਾ ਜਾਵੇ। ਮੈਨੂੰ ਜਿੱਥੋਂ ਤੱਕ ਲੱਗਦਾ ਹੈ ਭੂਪੀ ਜੀ, ਉੱਥੋਂ ਦੀਆਂ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੁਰਾਂ ਦੇ ਜਿੱਤਣ ਦੇ ਕਾਫੀ ਅਸਾਰ ਜਿਹੜੇ ਨਜ਼ਰ ਆ ਰਹੇ ਨੇ ਜੇ ਸਹੀ ਢੰਗ ਨਾਲ ਚੋਣਾਂ ਉੱਥੋਂ ਹੁੰਦੀਆਂ ਨੇ, ਪੂਰੀ ਸ਼ਾਂਤੀ ਦੇ ਨਾਲ ਉੱਥੇ ਚੋਣ ਹੁੰਦੀ ਹੈ, ਕਿਉਂਕਿ ਉੱਥੇ ਪੰਥਕ ਵੋਟ ਬਹੁਤ ਜ਼ਿਆਦਾ ਹੈ ਰਿਜ਼ਰਵ ਕੈਟੇਗਰੀ ਦੀ ਵੋਟ ਵੀ ਜ਼ਿਆਦਾ ਹੈਗੀ ਹੈ ਤੇ ਲੋਕਾਂ ਦਾ ਜਿਹੜਾ ਝੁਕਾਅ ਹੈ, ਲੋਕਾਂ ਦੀ ਜਿਹੜੀ, ਕਿਉਂਕਿ ਅਸੀਂ ਸੁਣਦੇ ਰਹਿੰਦੇ ਹਾਂ, ਜਾਣਦੇ ਰਹਿੰਦੇ ਹਾਂ, ਪਤਾ ਲੱਗਦਾ ਰਹਿੰਦਾ ਗਰਾਊਂਡ ਤੋਂ, ਕੋਈ ਪੱਤਰਕਾਰ ਵੀਰ ਵੀ ਦੱਸਦੇ ਰਹਿੰਦੇ ਨੇ ਸਾਡੇ ਉੱਥੇ ਕੀ ਮਾਹੌਲ ਹੈ, ਉੱਥੇ ਲੋਕਾਂ ਦੀ ਸੋਚ ਕੀ ਕਹਿੰਦੀ ਪਈ ਹੈ। ਔਰ ਜੇ ਇਹ ਖਡੂਰ ਸਾਹਿਬ ਹਲਕੇ ਤੋਂ ਚੋਣ ਜਿੱਤਦੇ ਨੇ ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਸਿਆਸਤ ਦੇ ਨਵੇਂ ਸਮੀਕਰਨ Punjab ਦੇ ਵਿੱਚ ਬਣ ਸਕਦੇ ਨੇ। ਔਰ ਇਸ ਵੇਲੇ ਜੋ ਹਾਲਾਤ ਚੱਲਦੇ ਪਏ ਨੇ ਸਾਡੇ Punjab ਦੇ ਵਿੱਚ, ਉਹ ਤੁਹਾਨੂੰ ਪਤਾ ਹੀ ਹੈ ਕਿ ਅੱਜ ਜਿਸ ਤਰੀਕੇ ਨਾਲ ਇੱਕ ਪਾਰਟੀ ਦੇ ਲਈ ਬਹੁਤ ਸਾਰੇ ਕਿਸਾਨ ਵੀ ਉਸ ਦੇ ਪਾਰਟੀ ਦੇ ਖਿਲਾਫ ਰੋਸ ਕਰ ਰਹੇ ਨੇ ਔਰ ਇਸ ਵੇਲੇ ਮਾਹੌਲ ਜੋ ਬਣਿਆ ਹੋਇਆ ਹੈ ਉਹ ਕਈ ਵਾਰੀ ਤੇ ਐਂ ਲੱਗਦਾ ਕਿ ਸ਼ਾਇਦ ਕੁਝ ਚੀਜ਼ਾਂ ਦੇ ਸਾਫ਼-ਸਾਫ਼ ਹੀ ਨਜ਼ਰ ਆ ਰਹੀਆਂ ਨੇ। ਔਰ ਆਉਣ ਵਾਲੇ ਟਾਈਮ 'ਚ ਦੇਖਦੇ ਹਾਂ ਕਿ ਕੀ ਮਾਹੌਲ ਕਿੱਧਰ ਜਾਂਦਾ ਹੈ ਔਰ ਕੀ ਕੁਝ ਬਣਦਾ ਹੈ Punjab ਦੇ ਵਿੱਚ, ਦੇਸ਼ ਦੇ ਵਿੱਚ।
ਵਰਿੰਦਰ ਜੀ, ਜਦੋਂ ਕਿਸੇ ਇਨਸਾਨ ਤੇ, ਜਿਹੜਾ ਕਿ ਦੇਸ਼ ਚਲਾ ਰਿਹਾ ਹੋਵੇ, ਉਸ ਇਨਸਾਨ ਤੇ ਜਦੋਂ ਗੰਭੀਰ ਇਲਜ਼ਾਮ ਲੱਗਣ ਤਾਂ ਬੜੀ ਹੈਰਾਨੀ ਹੁੰਦੀ ਹੈ ਦੇਖ ਕੇ। ਇਦਾਂ ਦਾ ਇੱਕ ਕੇਸ ਹੈ, ਖਾਸ ਕਰਕੇ ਦੇਸ਼ ਵੀ ਉਹ ਬਹੁਤ ਤਰੱਕੀਆਂ ਵਾਲਾ ਦੇਸ਼ ਹੈ, ਅਮਰੀਕਾ ਦੀ ਮੈਂ ਗੱਲ ਕਰ ਰਿਹਾ। ਅਮਰੀਕਾ ਦੇ ਪ੍ਰੈਜ਼ੀਡੈਂਟ ਜੋ ਬਾਈਡਨ, ਉਹਨਾਂ ਤੇ ਦੋਸ਼ ਲੱਗੇ ਨੇ ਜਿਨਸੀ ਸ਼ੋਸ਼ਣ ਦੇ ਤੇ ਹੈਰਾਨ ਕਰ ਦੇਣ ਵਾਲੇ ਦੋਸ਼ ਨੇ। ਕੀ ਹੈ ਕੀ ਪੂਰਾ ਮਸਲਾ ਵਰਿੰਦਰ ਜੀ ਇਹ, ਤੇ ਕਿੱਦਾਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜੇ ਜੋ ਬਾਈਡਨ ਨੇ ਜੋ ਬਾਈਡਨ ਅਮਰੀਕਾ ਦੇ ਰਾਸ਼ਟਰਪਤੀ ਨੇ, ਪ੍ਰੈਜ਼ੀਡੈਂਟ ਨੇ, ਉਮਰ ਦਰਾਜ਼ ਨੇ ਔਰ ਜਿਸ ਤਰੀਕੇ ਦੇ ਨਾਲ ਸੀਨੇਟ ਮੈਂਬਰ, ਸੀਨੇਟ ਮੈਂਬਰ ਨਹੀਂ, ਸੀਨੇਟ ਦੇ ਵਿੱਚ, ਅਮਰੀਕਨ ਸੀਨੇਟ ਦੇ ਵਿੱਚ ਸਾਬਕਾ ਸਹਿਯੋਗੀ ਤੇ ਵਰਕਰ ਸੀ ਇੱਕ ਲੜਕੀ ਤਾਰਾ ਰੀਡੇ। ਇਹ ਤਾਰਾ ਰੀਡੇ ਇਸ ਵੇਲੇ ਤੇ ਉਮਰ ਵੱਧ ਹੋ ਗਈ ਹੈ ਉਹਦੀ ਕਾਫੀ, 30 ਸਾਲ ਪੁਰਾਣੀ ਗੱਲ ਕਰ ਰਹੇ ਹਾਂ ਜੀ, 1993 ਦੇ ਆਸ-ਪਾਸ ਆ, ਹੁਣ 2024, 1993 ਦੀ ਗੱਲ ਹੈ। ਇਹ ਦੱਸਿਆ ਜਾ ਰਿਹਾ ਵੀ ਇਹ ਕਹਿੰਦੀ ਸੀ, ਅੱਜ ਰੋਂਦੇ ਹੋਏ ਇਹਨੇ ਜੋ ਗੱਲਾਂ ਬਾਤਾਂ ਦੱਸੀਆਂ ਨੇ, ਉਹ ਤਾਂ ਮੈਂ ਕੈਮਰੇ ਸਾਹਮਣੇ ਦੱਸ ਵੀ ਨਹੀਂ ਸਕਦਾ ਵੀ ਜੋ ਬਾਈਡਨ ਸਾਹਿਬ ਬਾਰੇ ਕੀ ਕੀ ਗੱਲ ਕਰ ਰਹੀ ਹੈ, ਕਿੱਥੇ ਕਿੱਥੇ ਹੱਥ ਪਾਏ ਆ, ਇਹੋ ਜਿਹੀਆਂ ਗੱਲਾਂ ਦੱਸ ਰਹੀ ਸੀ। ਸੋ ਉਸ ਨੇ ਦੋਸ਼ ਲਾਇਆ ਜੋ ਬਾਈਡਨ ਤੇ ਕਿ ਇਹ ਜਿਨਸੀ ਸ਼ੋਸ਼ਣ ਜਿਹੜਾ ਉਹ ਜੋ ਬਾਈਡਨ ਨੇ ਕੀਤਾ। ਰੋਂਦੀ ਰੋਂਦੀ ਉਹ ਬੀਬੀ ਗੱਲਬਾਤ ਦੱਸ ਰਹੀ ਸੀ। ਸੋ ਇਹ ਉਸ ਬੜਾ ਵੱਡੀ ਇਹ ਚੀਜ਼ ਹੈਗੀ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਹੋ ਰਹੀਆਂ, ਦੋਸ਼ ਲੱਗਿਆ, ਕਿੰਨੀ ਕੁ ਸਹੀ ਹੈ, ਕਿੰਨੀ ਕੁ ਗਲਤ ਹੈ, ਇਹ ਤੇ ਅਦਾਲਤਾਂ ਨੇ ਤੈਅ ਕਰਨਾ ਹੁੰਦਾ ਹੈ ਕਿ ਸੱਚ ਹੈ ਦੋਸ਼ ਕਿ ਝੂਠ ਹੈ। ਕਈ ਵਾਰੀ ਦੋਸ਼ ਸੱਚੇ ਵੀ ਹੁੰਦੇ ਨੇ, ਕਈ ਵਾਰੀ ਝੂਠੇ ਵੀ ਹੁੰਦੇ ਨੇ। ਬਾਕੀ ਗੱਲ ਹੈ ਕਿ ਜਵਾਨੀ ਦੇ ਕਿੱਸੇ, ਅੱਜ ਕੱਲ੍ਹ ਅਸੀਂ ਕਈ ਵਾਰੀ ਦੇਖਦੇ ਨੇ ਕੋਈ ਬੰਦਾ ਬਹੁਤ ਸਿਆਣਾ ਬਜ਼ੁਰਗ, ਬਹੁਤ ਦੇਖਣ ਨੂੰ ਲੱਗਦਾ ਕਿ ਯਾਰ ਸਿਆਣਾ ਬੰਦਾ, ਇਹਦੇ ਕੋਲ ਐਕਸਪੀਰੀਅੰਸ ਹੈ, ਪਤਾ ਨਹੀਂ ਜਵਾਨੀ 'ਚ ਕੀ ਕੁਝ ਕੀਤਾ ਹੋਵੇ, ਇਹ ਵੀ ਕੋਈ ਪਤਾ ਨਹੀਂ ਹੈ। ਕਿੱਸੇ ਕਹਾਣੀਆਂ ਕਈ ਵਾਰੀ ਹੁੰਦਾ ਨਾ ਕਿ ਜਿਹੜੇ ਨੌਜਵਾਨ ਮੁੰਡੇ ਨੇ ਤੁਹਾਡੇ ਵਰਗੇ, ਉਹ ਬੜੇ ਸਾਫ਼ ਸੁਥਰੇ ਹੁੰਦੇ ਨੇ ਤੇ ਕੋਈ ਮਤਲਬ ਕਿ ਕੋਈ ਇਹੋ ਜਿਹਾ ਦੋਸ਼ ਨਹੀਂ ਲੱਗਿਆ ਹੁੰਦਾ ਜਾਂ ਕੋਈ ਇਹੋ ਜਿਹੀ ਤੇ ਬੰਦਾ ਡਰਦਾ ਹੈ ਨੌਜਵਾਨ ਬੰਦਾ। ਤੇ ਜਿਹੜੇ ਉਮਰ ਦਰਾਜ਼ ਕਈ ਦੇਖੋ, ਕਈ ਤੇ ਵਾਕਈ ਬਹੁਤ ਸਮਝਦਾਰ ਸਿਆਣੇ ਹੁੰਦੇ ਨੇ, ਕਈ ਸਮਝਦਾਰ ਹੁੰਦੇ ਨੇ, ਜਦੋਂ ਦੇਖਦੇ ਨੇ ਕਿ ਯਾਰ ਇਹ ਕੋਈ ਲੜਕੀ ਜਾ ਰਹੀ ਹੈ ਤੇ ਨਹੀਂ ਯਾਰ ਇਹ ਤੇ ਮੇਰੀ ਧੀਆਂ ਸਮਾਨ ਹੈ, ਮੇਰੀਆਂ ਪੋਤੀਆਂ ਸਮਾਨ ਹੈ, ਤੇ ਉਹਨਾਂ ਦਾ ਜਿਹੜਾ ਕੌਨਸ਼ੀਅਸ ਹੈ ਉਹ ਬੜਾ ਚਰਿੱਤਰ ਦੇ ਕਰੈਕਟਰ ਦੇ ਬੜੇ ਵਧੀਆ ਹੁੰਦੇ ਨੇ। ਤੇ ਕਈ ਇਹੋ ਜਿਹੀਆਂ ਚਵਲਾਂ ਵੀ ਸਾਡੇ ਸਮਾਜ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ ਵੀ ਹੈਗੀਆਂ ਨੇ, ਜਿਨ੍ਹਾਂ ਨੂੰ ਕੋਈ ਉਮਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਧੀ ਦੀ ਉਮਰ ਦੀ ਹੋਵੇ ਕੁੜੀ, ਚਾਹੇ ਪੋਤੀ ਦੀ ਉਮਰ ਦੀ ਹੋਵੇ, ਤੇ ਉਹ ਜੇ ਮਾੜੀ ਨਿਗਾਹ ਰੱਖਣੀ ਹੈ ਤੇ ਫਿਰ ਜਵਾਨ ਕੀ ਤੇ ਬੁੱਢਾ ਕੀ, ਜਿਹੜਾ ਬੰਦਾ ਸ਼ਰਮ ਲਾਹ ਹੀ ਚੁੱਕਾ ਤੇ ਉਹਨੇ ਜੋ ਮਰਜ਼ੀ ਕਰੀ ਜਾਵੇ, ਉਹਦੇ ਵਾਸਤੇ ਫਿਰ ਸਭ ਕੁਝ ਜਿਹੜਾ ਹੈਗਾ ਉਹ ਜਾਇਜ਼ ਹੀ ਹੈ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਸਾਡੇ ਦੇਸ਼ ਦੇ ਵਿੱਚ ਵੀ, ਮੈਂ ਪਿੱਛੇ ਜਿਹੇ ਕੱਲ੍ਹ ਪਰਸੋਂ ਪ੍ਰੋਗਰਾਮ ਕੀਤਾ ਸੀਗਾ ਇੱਕ, ਉਹ ਆਪਣੇ JDS political party ਦਾ ਹਸਨ ਤੋਂ ਲੋਕ ਸਭਾ ਤੋਂ ਜਿਹੜਾ ਹੈਗਾ ਉਹ ਨੌਜਵਾਨ, 1990 ਦਾ ਜਨਮ ਹੈ, MP, ਤੇ ਇਸ ਵੇਲੇ ਵੀ ਚੋਣਾਂ 'ਚ ਖੜ੍ਹਿਆ ਹੈ। ਉਹ 2900 ਤੋਂ ਵੱਧ ਬੀਬੀਆਂ ਦੇ ਨਾਲ ਸ਼ੋਸ਼ਣ ਕਰ ਚੁੱਕਿਆ, ਸਰੀਰਕ ਸ਼ੋਸ਼ਣ, ਵੀਡੀਓ 2900 ਤੋਂ ਵੱਧ ਜਿਹੜੀਆਂ ਉਹਦੀਆਂ ਵੀਡੀਓ ਹੋਈਆਂ ਟੈਲੀਕਾਸਟ। ਸਾਬਕਾ ਪ੍ਰਧਾਨ ਮੰਤਰੀ ਦਾ ਪੋਤਾ ਤੇ ਉਹ ਡਿਪਲੋਮੈਟਿਕ ਪਾਸਪੋਰਟ ਲੈ ਕੇ ਫੁਰਰ ਹੋ ਗਿਆ, ਜਰਮਨ ਭੱਜ ਗਿਆ ਤੇ ਉਹਦਾ ਬਾਪੂ ਦੇ ਅਰੈਸਟ ਹੈ ਤੇ ਉਹ ਕਹਿੰਦਾ ਵੀ ਨਹੀਂ, ਇਹ ਤੇ ਪ੍ਰੀ ਪਲਾਨ ਸੀ ਇਹਦਾ ਜਾਣਾ, ਘੁੰਮਣ ਗਿਆ ਸੀ। ਘੁੰਮਣ ਡਿਪਲੋਮੈਟਿਕ ਪਾਸਪੋਰਟ ਤੇ ਜਾਇਆ ਜਾਂਦਾ? ਸੋ ਇਹੋ ਜਿਹੀਆਂ ਚੀਜ਼ਾਂ ਵੀ ਸਾਡੇ ਦੇਸ਼ 'ਚ ਵੀ ਹੁੰਦੀਆਂ ਨੇ। ਸਾਡੇ ਦੇਸ਼ 'ਚ ਕੀ ਉਹਨਾਂ ਮੁਲਕਾਂ ਦੇ ਵਿੱਚ ਕੋਈ ਚੀਜ਼ ਹੁੰਦੀ ਹੈ ਨਾ ਜੀ, ਤਾਂ ਪਤਾ ਲੱਗ ਜਾਂਦਾ, ਜ਼ਿਆਦਾ ਕਰਕੇ ਪਤਾ ਲੱਗ ਜਾਂਦਾ। ਉੱਥੇ ਦੇਖਿਆ ਜਾਵੇ ਨਾ ਜੀ, ਮਤਲਬ ਕਿ ਕ੍ਰਾਈਮ ਰੇਟ ਜਿਹੜਾ ਹੈ ਉਹ ਪਤਾ ਲੱਗ ਜਾਂਦਾ, ਕਿਉਂਕਿ FIR lodge ਹੋ ਜਾਂਦੀਆਂ ਤਰੱਕੀ ਯਾਫਤਾ ਮੁਲਕਾਂ 'ਚ, ਉਹ ਕੇਸ ਐਂ ਲੱਗਦਾ ਜਿਵੇਂ ਬਹੁਤ ਜ਼ਿਆਦਾ ਹੋਣ। ਸਾਡੇ ਮੁਲਕ ਦੇ ਵਿੱਚ ਬਹੁਤ ਵੱਡੀ ਇਹ ਭੈੜ ਹੈਗੀ ਹੈ ਸਿਸਟਮ ਦੀ ਨਲਾਇਕੀ ਲਾ ਲਓ, ਜਾਂ ਕਈ ਵਾਰੀ ਜਿਹੜਾ ਵਿਕਟਮ ਹੁੰਦਾ, ਪੀੜਤ ਹੁੰਦਾ, ਡਰ ਜਾਂਦਾ ਕਿ ਪਹਿਲੀ ਗੱਲ ਤੇ FIR ਦਰਜ ਨਹੀਂ ਹੁੰਦੀ, ਪਤਾ ਹੀ ਨਹੀਂ ਲੱਗਦਾ। ਦੂਸਰਾ ਪਰਿਵਾਰ ਜਿਹੜਾ ਹੈਗਾ ਸ਼ਰਮ ਦੇ ਮਾਰੇ ਕਹਿੰਦਾ ਯਾਰ ਦੱਬੀ ਰੱਖੋ ਗੱਲ, ਜ਼ਰੂਰ ਜ਼ਾਹਰ ਕਰਨੀ ਹੈ। ਅਗਰ ਇਮਾਨ ਤੇ ਦੇਖਿਆ ਜਾਵੇ ਨਾ, ਸਾਡੇ ਮੁਲਕ ਦੇ ਵਿੱਚ ਜਿੰਨੇ ਸ਼ੋਸ਼ਣ ਦੇ ਕੇਸ ਹੁੰਦੇ ਨੇ, ਜੋ ਸਾਰਿਆਂ ਦੇ ਤੇ FIR ਹੋਵੇ ਨਾ, ਤਾਂ ਤੁਸੀਂ ਹੈਰਾਨ ਰਹਿ ਜਾਓਗੇ, ਪੂਰੀ ਦੁਨੀਆ ਦੇ ਵਿੱਚ ਓਨੇ ਮਾਮਲੇ ਨਜ਼ਰ ਨਹੀਂ ਆਉਣਗੇ ਜਿੰਨੇ ਸਾਡੇ ਦੇਸ਼ ਦੇ ਵਿੱਚ ਨਜ਼ਰ ਆਉਣਗੇ। ਸੋ ਇਹ ਜਿਹੜੀਆਂ ਚੀਜ਼ਾਂ ਨੇ ਬੜੀਆਂ ਹੈਰਾਨ ਕਰਨ ਵਾਲੀਆਂ ਨੇ। ਖੈਰ, ਜੋ ਬਾਈਡਨ ਦੇ ਉੱਤੇ ਜਿਹੜਾ ਦੋਸ਼ ਲੱਗਾ, ਇਹ ਤੇ ਅਦਾਲਤ ਨੇ ਤੈਅ ਕਰਨਾ ਕਿ ਉੱਥੇ ਅੱਗੋਂ ਕੀ ਬਣਦਾ, ਕੀ ਹੁੰਦਾ, ਕਿੱਦਾਂ ਉਹ ਦੇਖਦੇ ਆ, ਜਾਂ ਕੀ ਕਈ ਵਾਰੀ ਜੋ ਚੀਜ਼ਾਂ ਹੁੰਦੀਆਂ ਨੇ ਉਹ ਉਹਦੇ ਬਾਰੇ ਨਹੀਂ, ਫਿਲਹਾਲ ਦੋਸ਼ ਜ਼ਰੂਰ ਲੱਗਾ।
ਜੀ ਵਰਿੰਦਰ ਜੀ, ਸਿਆਸਤ ਦੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹ ਸਨ ਸਾਡੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।